ਚਰਖਾ ਹੁਣ ਕਿੱਥੇ? ਚਰਖਾ ਤਾਂ ਹੁਣ ਤੈਨੂੰ ਪਤਾ ਹੀ ਹੈ, ਮੇਰੇ ਹੱਥ ਲੱਗ ਗਿਆ ਤਾਂ ਵੱਡੀਆਂ ਵੱਡੀਆਂ ਚੀਜ਼ਾਂ ਚੱਕ ਕੇ ਲੈ ਜਾਣਾ ਮੈਂ ਤਾਂ। ਚਰਖਾ ਹੀ ਇਹਦਾ ਗੱਲ ਹੀ ਕੁਛ ਨਹੀਂ ਹੈਗੀ। ਤਾਈ ਘਰੇ ਐ? ਘਰੇ ਐ ਤਾਈ?
ਹਾਂ, ਕੀ ਆ ਭਾਈ? ਆ ਜਾਗਾ। ਹਾਂ।
ਤਾਈ, ਗਾਹਾਂ ਦਾ ਕੀ ਆਉਣਾ ਤੀ।
ਹਾਂ, ਹੋਰ ਭਾਈ?
ਮੈਂ ਤਾਂ ਮਾੜਾ ਜਿਹਾ ਕੰਮ ਆਇਆ ਸੀਗਾ।
ਇਹੋ ਜਿਹਾ ਕੀ ਕੰਮ ਆ ਭਾਈ? ਦੱਸ ਦੇ, ਬਹਿ ਜਾ।
ਤੁਹਾਡੀ ਗੱਡੀ ਲੈਣ ਆਇਆ ਸੀ, ਕਾਰ ਨਹੀਂ ਲੈਣ ਆਇਆ ਸੀਗਾ, ਦੂਜੀ ਗੱਡੀ ਲੈਣ ਆਇਆ ਸੀਗਾ।
ਮੈਂ ਕਿਤੇ ਆ ਗੱਡੀ ਲੈਣ ਆਇਆਗਾ, ਤੂੰ ਤਾਂ ਕਹਿੰਦਾ ਮੈਂ ਤਾਂ ਗੱਡੀ ਲੈਣ ਆਇਆਗਾ।
ਤਾਈ ਅੱਛਾ ਹਾਂ, ਉਹਨੂੰ ਰੇਹੜੀ ਕਹਿਣਾ ਸੀ।
ਉਹ ਤਾਂ ਰੇਹੜੀ ਐ। ਹਾਂ।
ਅਸੀਂ ਤਾਂ ਉਹਨੂੰ ਵੀ ਗੱਡੀ ਕਹਿ ਦਿੰਦੇ ਫਿਰ, ਸਾਡੇ ਤਾਂ ਹੈ ਹੀ ਨਹੀਂ, ਸਾਡੇ ਤਾਂ ਉਹੀ ਗੱਡੀ ਹੈਗੀ।
ਗੱਡੀ ਕਮਲਿਆ ਆਹ ਹੁੰਦੀ ਆ ਗੱਡੀ ਦਾ। ਚੱਲ ਆ ਤਾਂ ਚੱਲ ਹੁਣ ਚੱਲ ਕੋਈ ਨਾ, ਸਾਡੇ ਤਾਂ ਆ ਕੇ ਕਿਤੇ ਗੱਡੀ ਕਹੇ ਤਾਂ ਹੋਰ ਨਾ ਕਿਸੇ ਦੇ ਜਾ ਕੇ ਗੱਡੀ ਕਹਿ ਦੀ।
ਉਹ ਤਾਂ ਤੇਰੀ ਤਾਈ ਗੱਲ ਠੀਕ ਹੈ, ਪਰ ਜਦੋਂ ਸਾਡੇ ਹੈ ਨਹੀਂ, ਹੁਣ ਸਾਡੇ ਤਾਂ ਉਹੀ ਗੱਡੀ ਲੱਗਦੀ ਹੈਗੀ।
ਉਹ ਤਾਂ ਠੀਕ ਹੈ।
ਤਾਈ, ਕੀ ਆ ਚਰਖੇ ਚੁਰਖੇ ਜੇ ਬਾਹਲੀ ਡਾਹੀ ਬੈਠੀ ਸੀ, ਕੀ ਗੱਲ ਅੱਜ ਉਹ ਕਰਿਆ ਤੀ?
ਇਹ ਤਾਂ ਭਾਈ ਮੈਂ ਵੜ ਜਾ ਦਿੰਨੀ ਆ ਤੇ ਉਹ ਫਿਰ ਭਾਈ ਤੂੰ ਰੇਹੜੀ ਲੈਣ ਆਇਆ?
ਤਾਈ ਲੈ, ਤੁਸੀਂ ਤਾਂ ਤੁਹਾਡੇ ਦਾ ਸਾਰਾ ਸਮਾਨ ਹੈ ਹਨਾ, ਨਵਾਂ ਵੀ ਦੇਖ ਲੈ, ਨਵੀਆਂ ਕਾਰਾਂ ਹਨਾ, ਹੋਰ ਸਮਾਨ ਵਾਲੇ ਪੁਰਾਣਾ ਸਮਾਨ ਲਈ ਬੈਠੀ ਐ, ਤੇ ਸਾਡੇ ਦੇਖ ਲੈ ਹਨਾ, ਤੂੰ ਤਾਂ ਦੇਖ ਤਾਈ ਤੂੰ ਐ ਮੈਨੂੰ ਕਹੇਗੀ, ਮੇਰੀ ਬੇਬੇ ਕੋਲ ਤਾਂ ਕੋਈ ਚੀਜ਼ ਨਹੀਂ ਵਿਚਾਰੀ ਕੋਲੇ।
ਅੱਛਾ, ਚਰਖਾ ਚੁਰਖਾ ਤੁਹਾਡੇ ਹੈ ਹੀ ਨਹੀਂ ਭਾਈ?
ਪੁਰਾਣੀ ਕੋਈ ਚੀਜ਼ ਨਹੀਂ, ਨਾ ਸਾਡੇ ਕੋਲ ਨਵੀਂ ਚੀਜ਼ ਹੈ। ਤਾਈ ਤੂੰ ਚੱਲ ਛੱਡ ਪਰੇ ਇਹਨਾਂ ਗੱਲਾਂ ਨੂੰ ਹਨਾ।
ਹਾਂ।
ਤੇ ਮੈਨੂੰ ਆਹ ਰੇਹੜੀ ਦੇ ਤੁਹਾਡੀ, ਅੱਜ ਮੈਂ ਹਰਾ ਲੈ ਕੇ ਆਉਣਾ ਤੇ।
ਰੇਹੜੀ ਭਾਈ ਮੇਰੀ ਸੁਣ ਲੈ ਗੱਲ, ਤੂੰ ਹਰਾ ਤਾਂ ਬੀਜ ਲੈਣਾਗਾ, ਰੇਹੜੀ ਤੂੰ ਸਾਡੀ ਰੋਜ਼ ਉਹ ਕਰ ਲੈਣਾ, ਲੈਣ ਆ ਜਾਣਾਗਾ। ਸਾਡਾ ਮਿਸਤਰੀ ਲੱਗਿਆ ਪਿਆ, ਇੱਟਾਂ ਪੱਟੀਆਂ ਦਿਹਾੜੀਆਂ ਆਉਂਦਾ ਤਾਂ ਇੱਟਾਂ ਬਾਹਰ ਸਿੱਟਣੀਆਂ ਨੇ ਸਾਰੀਆਂ।
ਤਾਈ ਮੇਰੀ ਗੱਲ ਸੁਣ ਲੈ, ਉਹ ਦੋ ਤਾਂ ਥੱਬੇ ਹਰੇ ਦੇ ਨੇ, ਮੇਰਾ ਤਾਂ ਜਾਨ ਆਉਣੀ ਆ, ਉਦੀ ਮੁੜ ਆਉਂਗਾ ਮੈਂ ਤਾਂ।
ਭਾਵੇਂ ਜਾਣਾ ਨਾ ਭਾਈ, ਸਾਡਾ ਬੰਦਾ ਆਉਣ ਵਾਲਾਗਾ, ਆ ਕੇ ਹੁਣ ਰੇਹੜੀ ਭਰੂਗਾ ਇੱਟਾਂ ਦੀ, ਅਸੀਂ ਵੀ ਨਾਲ ਭਰਵਾਵਾਂਗੇ, ਫਿਰ ਅਸੀਂ ਲਾਹਾਂਗੇ, ਫਿਰ ਤਾਂ 2 ਮਿੰਟਾਂ ਨਾਲ ਹੀ ਕੰਮ ਖੜ ਜੂਗਾ।
ਤਾਈ ਜਦੋਂ ਨੂੰ ਤੁਹਾਡਾ ਦਿਹਾੜੀ ਆਊ, ਉਦੋਂ ਨੂੰ ਤਾਂ ਮੈਂ ਮੁੜ ਆਊਂ, ਐਂ ਕਿਉਂ ਕਰਦੀ ਐ?
ਭਾਈ ਮੇਰੀ ਸੁਣ ਲੈ ਗੱਲ, ਇਹ ਤਾਂ ਇੱਕ ਦਿਨ ਭਾਈ ਸਾਨੂੰ ਜਵਾਬ ਤਾਂ ਮੈਨੂੰ ਦੇਣੇ ਪਊ, ਗੁੱਸਾ ਲੱਗੂਗਾ। ਤੇ ਫਿਰ ਕਦੋਂ ਤੁਸੀਂ ਹਰਾ ਬੀਜਣਾ, ਪਸ਼ੂ ਰੱਖਣੇ ਨੇ, ਫਿਰ ਭਾਈ ਤੂੰ ਆਪਦੀ ਰੇਹੜੀ ਬਣਵਾ ਫਿਰ। ਆਏਂ ਮੰਗ ਕੇ ਕਿਉਂ ਡੰਗ ਲਾਈਂਦਾ ਗਾ?
ਤਾਈ ਬਣਵਾ ਲਾਂਗੇ ਰੇਹੜੀ, ਰੇਹੜੀ ਬਣਵਾ ਲਾਂਗੇ, ਕੋਈ ਗੱਲ ਨਹੀਂ, ਹੁਣ ਇਹ ਮੌਕੇ ਤਾਂ ਬਣਦੀ ਵੀ ਨਹੀਂ ਹੈਗੀ।
ਨਾ ਤੈਨੂੰ ਕਈ ਮਹੀਨੇ ਹੋ ਗਏ ਭਾਈ ਸਾਡੀ ਰੇਹੜੀ ਤੋੜਦੇ ਨੂੰ, ਲਾਲਾ ਸਾਹਿਬ, ਬਸ ਤੈਨੂੰ ਕਿਤੇ ਜਵਾਬ ਨਹੀਂ ਦਿੱਤਾ ਵੀ ਚੱਲ ਕੋਈ ਨਾ ਘਰ ਦਾ ਭਾਈ ਚੱਲ ਜਵਾਕ ਆਂਗਾ।
ਤਾਈ ਜੇ ਜਵਾਬ ਨਹੀਂ ਦਿੱਤਾ, ਫਿਰ ਅੱਜ ਹੁਣ ਇੱਕ ਦਿਨ ਵਾਸਤੇ ਕਿਉਂ ਜਵਾਬ ਦੇਣੇ, ਲੈ ਜਾਣ ਦੇ।
ਓਹੋ ਵੇ ਭਾਈ, ਅਸੀਂ ਪਾਉਣੀਆਂ ਨੇ ਇੱਟਾਂ।
ਕੋਈ ਗੱਲ ਨਹੀਂ, ਮੈਂ ਉਦੋਂ ਨੂੰ ਮੈਂ ਮੁੜ ਆਉਂਗਾ।
ਅੱਜ ਕਿਸੇ ਦੀ ਹੋਰ ਫੜ ਲਾ। ਟਾਈਮ ਬਾਹਲਾ ਲਾ ਦੇਂਗਾ ਭਾਈ, ਫਿਰ ਮੈਨੂੰ ਪਤਾ ਹੈਗਾ ਗਾਲਾਂ ਦੂ ਤੇਰਾ ਤਾਇਆ ਆ ਕੇ।
ਚੰਗਾ ਤਾਈ, ਆ ਚੱਕ ਆਪਦੀ ਰੇਹੜੀ ਜੀ।
ਲੈ ਫਿਰ ਭਾਈ ਨਾ ਕਿਤੇ ਤੂੰ ਤੋੜੀ ਜਾਨਾ ਹਜੇ ਭਾਈ ਤੂੰ ਸਾਨੂੰ ਆਕੜਾਂ ਦਿਖਾਉਣਾਗਾ।
ਜਵਾਬ ਦਿੰਦੀ ਹੈਗੀ ਲੈ। ਹਾਂ। ਅਹੀ ਜਿਹੀ ਰੇਹੜੀ ਸੀ ਕਿਤੇ ਦੇਖੀ ਨਹੀਂ ਹੈਗੀ, ਲੈ ਕੀ ਰੇਹੜੀ ਨੂੰ ਕੀ ਹੈ ਇਹ?
ਨਹੀਂ ਵੇਖੀ ਤਾਂ ਭਾਈ ਤੇਰੀ ਮਰਜ਼ੀ ਹੈ, ਫਿਰ ਕਿਸੇ ਦੀ ਹੋਰ ਲੈ ਜਾ ਫਿਰ, ਐਡਾ ਅਣਖਾਂ ਵਾਲਾ ਤਾਂ ਭਾਈ ਆਪਦੀ ਲਿਆ ਫਿਰ।
ਹਾਂ। ਨਾ ਲਿਆਉਂਗਾ ਅਣਖ ਵਾਲੇ ਨੂੰ, ਕੋਈ ਗੱਲ ਨਹੀਂ। ਸਾਡਾ ਹਜੇ ਫੌਜਾ ਨਹੀਂ ਪੈਂਦਾ ਸੀਗਾ, ਮੈਂ ਮੇਰੀ ਬੇਬੇ ਨੂੰ ਜਾ ਕੇ ਦੱਸਦਾ, ਸਾਡੀਆਂ ਕੋਈ ਚੀਜ਼ਾਂ ਲਿਆਂਦੀਆਂ ਨਹੀਂ ਤੁਸੀਂ ਤੇ।
ਨਾ ਬੇਬੇ ਕੀ ਫਿਰ ਤੇਰੀ ਜੱਜਣੀ ਲੱਗੀ ਹੈਗੀ, ਸਾਡੀ ਰੇਹੜੀ ਅਸੀਂ ਲਿਆਂਦੀ ਹੈਗੀ।
ਆ ਪਾਈਪ ਜੇ ਸਾਡੀ ਮੰਗ ਕੇ ਲਿਆਂਦੇ ਨੇ ਤੁਸੀਂ, ਪਾਣੀ ਵਾਲੀ ਹੁਣ ਲਿਆਂਦੀ ਹੈ ਤੁਸੀਂ ਆਹ।
ਤੇ ਬੇਬੇ ਤੇ ਫੇਰ ਕੀ ਹੋ ਗਿਆ ਜੇ ਹੁਣ ਲਿਆਉਂਦੇ ਰਹੇ ਆਂਗੇ, ਕਈ ਸਾਲ ਹੋ ਗਏ ਸਾਨੂੰ ਸਾਡੀ ਰੇਹੜੀ ਤੋੜਦਿਆਂ ਨੂੰ।
ਹਾਂ, ਕਾਏ ਸਾਲ ਹੋ ਗਏ ਫਿਰ ਅਸੀਂ।
ਕਹਦੇ ਦੀਆਂ ਗੱਡੀ ਲੈ ਕੇ ਗਿਆ ਕਰੋ, ਸੌਰੀ ਜਾਣਾ ਹੁੰਦਾ ਉਹਦੀ ਕਹਦੇ ਨੇ ਤਾਈ ਸਾਡੀ ਗੱਡੀ ਦੇ ਦਿਓ।
ਚਲ ਉਹਦਾ ਵੱਡੀ ਜੀ ਯਾਰ ਕੋਈ ਨਾ ਜਾ ਰੇੜੀ ਤਾਂ ਦੇ ਹੀ ਸਕਦਾ, ਸੜੀ ਜੀ ਰੇੜੀ ਆ ਲੈ। ਮੈਂ ਕੀ ਲਿਆਉਂਗਾ?
ਨਾ ਦੇਖ ਲਾ ਸੜੀ ਦੱਸ ਜਾਗਾ, ਚੱਲ ਕੋਈ ਨਾ।
ਮੇਰੀ ਬੇਬੇ ਨੂੰ ਭੇਜ ਦਾਂਗਾ, ਹੁਣੀ ਕਰਾਉਂਗਾ ਤੇਰਾ ਤਾਈ ਮਾਨਤਾ ਨਾ ਮੈਂ।
ਨਾ ਮਾਨ ਤਾਣ ਕਿਵੇਂ ਕਰਾਵੇਂਗਾ? ਤੇਰੀ ਬੇਬੇ ਕੀ ਦੱਸ ਬਾਹਲੀ ਕੋਈ ਉਹ ਲੱਗੀ ਹੈਗੀ, ਦੇਖ ਲਾ ਹਜੇ ਸੜੀ ਦੱਸਦਾ, ਨਾਲੇ ਹਰਾ ਢੋ ਲਿਆ, ਸਾਰਾ ਸਿਆਲ ਹੋ ਗਿਆ, ਕਿੰਨਾ ਚਿਰ ਹੋ ਗਿਆ ਉਹ ਹਰਾ ਢੋਂਦੇ ਨੂੰ, ਹੁਣ ਹਜੇ ਲੱਤਾਂ ਮਾਰ ਮਾਰ। ਕੋਈ ਤੂੰ ਦੁਬਾਰੇ ਆਈ ਮੈਂ ਤੈਨੂੰ ਦੇਊਂ ਰੇੜੀ, ਜੱਕਦੇ ਨੇ ਪਾ ਕੇ ਮੋਟਰਸਾਈਕਲ ਮਗਰ ਲੈ ਜਾਨਾਗਾ, ਅੱਜ ਤੈਨੂੰ ਬੁਰੀ ਲੱਗਦੀ ਹੈਗੀ।
ਲੈ ਮੈਂ ਦਿੰਨੀ ਇਹਨੂੰ ਪਤਾ, ਪੱਟਦੀ ਇਹਦੀ ਗਤੀਰੀ ਜਾ ਕੇ। ਨੀ ਭੈਣੇ ਉਰੇ ਆ, ਤੈਨੂੰ ਦੇਵਾਂ ਪਤਾ।
ਕੀ ਪਤਾ ਦੇ ਮੈਂ ਦੱਸ।
ਨਾ ਤੂੰ ਮੇਰੇ ਮੁੰਡੇ ਨੂੰ ਸਿਆਣੇ ਬੈਣ ਨੂੰ ਆ ਰੇੜੀ ਨਹੀਂ ਦਿੱਤੀ ਕਿ 2000 ਦੀ ਰੇੜੀ ਹੈ, ਇਹ ਤਾਂ ਚੰਗਾ ਕੰਮ ਹੈ?
ਨਾ 2000 ਦੀ ਰੇੜੀ ਆ ਭਾਣੇ, ਫਿਰ ਐਡੀ 2000 ਦੀ ਤੇ ਫਿਰ ਜਾ ਕੇ ਆਪ ਲਿਆਓ ਫਿਰ ਰੇੜੀ, ਜੇ ਸਾਡੀ 2000 ਦੀ ਹੈ।
ਨਾ ਤੇਰੇ ਕੋਲ ਸਾਰੇ ਸੰਦ ਨਾ, ਤੂੰ ਕਦੇ ਗਈ ਨਹੀਂ ਮੰਗਣ।
ਨਾ ਫਿਰ ਮੈਂ ਤਾਂ ਫਿਰ ਤੁਹਾਡੀ ਕਿਤੇ ਕੋਈ ਨਹੀਂ ਆ ਰੇੜੀ ਨੂੰ ਤੁਹਾਡੇ ਗਈ ਵੀ ਮੈਨੂੰ ਰੋਜ਼ ਇਹੋ ਚੀਜ਼ ਫਲਾਣੀ ਦੇ ਦਿਓ, ਸਾਰਾ ਸਿਆਲ ਹੋ ਗਿਆ ਸਾਨੂੰ ਹਰਾ ਢੋਂਦਿਆਂ ਨੂੰ।
ਨਹੀਂ ਸਾਡੇ ਤਾਂ ਕੋਈ ਟਰਾਲੀ ਮੰਗ ਕੇ ਲੈ ਗਿਆ, ਸਾਡਾ ਤਾਂ ਟਰੈਕਟਰ ਟਰਾਲੀ ਹੈਗਾ ਸੀ। ਮੈਂ ਮੁੰਡੇ ਨੂੰ ਕਿਹਾ ਸੀ ਵੀ ਨਾ ਟਰਾਲੀ ਦੇ ਕਿਸੇ ਨੂੰ, ਹਰਾ ਲਿਆਉਣਾ ਹੋਊਗਾ, ਤੇ ਤੂੰ ਰੋਜ਼ ਹੀ ਸਾਡੇ ਟਰੈਕਟਰ ਨੂੰ ਜਾ ਖੜਦੀ ਐ, ਸਾਡੇ ਦੋ ਕਿਆਰੇ ਬੀਜ ਦੇ, ਸਾਡੇ ਦੋ ਕਿਆਰੇ ਬੀਜ ਸਾਡੇ ਮੁੰਡੇ ਕੋਲੇ।
ਨਾ ਤੁਸੀਂ ਨੀ ਫਿਰ ਸਾਡੀ ਗੱਡੀ ਨੂੰ ਰੋਜ਼ ਹੀ ਆ ਜਾਂਦੇ, ਉਹਦੀ ਕਹਦੇ ਨੀ ਮੇਰੇ ਮੁੰਡੇ ਨੇ ਅੱਜ ਸੌਰੀ ਜਾਣਾਗਾ।
ਨਾ ਤੇਰੀ ਗੱਡੀ ਤਾਂ 1.5 ਲੱਖ ਦੀ, ਸਾਡੇ ਟਰੈਕਟਰ 7 ਲੱਖ ਦਾ ਹੈ।
ਅੱਛਾ, ਨਾ ਸਾਡੀ ਗੱਡੀ 1.5 ਲੱਖ ਦੀ ਆ, ਹੈਗੀ ਆ 1.5 ਲੱਖ ਦੀ, ਤੇਰੇ ਭਾਦੀ 1.5 ਲੱਖ ਦੀ ਆ, 6-7 ਲੱਖ ਦੀ ਆ ਸਾਡੀ ਗੱਡੀ ਵੀ।
ਹਾਂ, ਰੋਜ਼ ਜਾ ਲੱਗਦੀ ਉੱਥੇ ਟਰੈਕਟਰ ਦੇ ਨੇੜੇ ਵੀਰਾ, ਬੀਜ ਕੇ ਤੇਲ ਵੀ ਨਹੀਂ ਪਾਉਂਦੀ ਟਰੈਕਟਰ 'ਚ।
ਹੋਰ ਤੇਲ ਨਹੀਂ ਪਾਉਂਦੀ, ਤੇਲ ਕਿਉਂ ਨਹੀਂ ਪਾਉਂਦੀ?
ਹਾਂ,
ਹੋਰ ਕੀ ਉਹੀ ਚੱਲਦਾਗਾ ਉਹ ਤੇ ਉਹੀ ਮੁਫਤੀ ਬੀਜ ਆਉਂਦਾ ਗਾ ਸਾਡਾ ਮੁੰਡਾ।
ਸਾਡਾ ਮੁੰਡਾ ਕਾ ਹੁੰਦਾ ਜਿਹੜਾ ਤੈਨੂੰ ਦਿੰਦਾ ਹੈਗਾ ਟਰੈਕਟਰ, ਦਿੰਦੀ ਨਹੀਂ ਰੇੜੀ, ਮੈਂ ਲੈ ਕੇ ਜਾਂਦੀ ਹਾਂ ਤੇ ਫਿਰ ਤੂੰ ਐਂ ਕਦੇ ਤੁਸੀਂ ਸਾਡੇ ਟਰੈਕਟਰ ਨੂੰ ਛੱਡ ਪਰੇ ਹੋ।
ਹੁੰਦੇ ਤਾਂ ਅਸੀਂ ਆ ਕਹਿ ਰਹੀ, ਅਸੀਂ ਤੈਨੂੰ ਰੋਜ਼ ਸਾਨੂੰ ਉਰੇ ਰੇੜੀ ਉਰੇ ਲੈ ਕੇ ਜਾ ਰੇੜੀ।
ਉਹ ਤਾਂ ਮੁੰਡਾ ਹੀ ਛੱਡ ਕੇ ਭਾਗ ਗਿਆ ਰੇੜੀ, ਮੈਂ ਨਹੀਂ ਛੱਡਦੀ, ਮੈਂ ਤਾਂ ਨਾ ਤੇਰੇ ਨਾਲ ਇੱਕ ਪਾਸਾ ਕਰਕੇ ਹੀ ਜਾਊਂਗੀ।
ਨਾ ਨਾ ਲੱਤਾਂ ਮਾਰ ਕੇ ਗਿਆਗਾ। ਨਾ ਨਾ ਨਹੀਂ, ਅਸੀਂ ਨੀ ਦਿੰਦੇ ਰੇੜੀ ਨਾ ਨਾ ਫਿਰ ਆਹੋ ਨਾ ਤਾਂ ਲੱਤਾਂ ਮਾਰ ਕੇ ਛੱਡ ਕੇ ਗਿਆ।
ਤੂੰ ਰੇੜੀ ਕਿਵੇਂ ਖੜ ਜਾ ਫਿਰ, ਤੂੰ ਰੇੜੀ ਦਿੰਦੀ ਕਿ ਮੈਂ ਨਹੀਂ ਤੂੰ ਲੱਤਾਂ ਮਾਰ ਕੇ ਛੱਡ ਕੇ ਗਿਆ। ਤੂੰ ਟਰੈਕਟਰ ਉਸੇ ਕੋਈ ਲੈਣ ਜਾਣੀ ਹੁੰਨੀ ਐ, ਮੈਂ ਰੇੜੀ ਮੈਂ ਲੈ ਕੇ ਜਾਊਂਗੀ, ਚੰਬੜੀ ਐ ਬਾਈ।
ਨਹੀਂ ਕਿਉਂ ਨਾ ਇਹ ਤਾਂ ਕਿ ਸਾਡੀ ਰੇੜੀ ਤਾਂ 2000 ਦੀ ਆ।
ਹਾਂ।
ਨਹੀਂ ਦੇਖ ਲਾ, ਨੀ ਘਰੇ ਆ ਕੇ ਢਾਉਂਦੇ ਨੇ।
ਨਾ ਰੇੜੀ ਨਹੀਂ ਲੈਣ ਗਏ ਸੀ ਤਾਈ ਕੀ?
ਉਹ ਰੇੜੀ ਲੈਣ ਗਿਆ ਤੀ, ਤੈਨੂੰ ਕੀ ਦੱਸਾਂ ਮੈਂ,
ਕੀ ਹੋ ਗਿਆ?
ਉਹ ਤਾਈ ਦਾ ਬਾਹਲੀ ਚੰਬਲੀ ਹੈਗੀ।
ਕਿਉਂ, ਕੀ ਕਹਤਾ ਤਾਈ ਨੇ?
ਤਾਈ ਨੂੰ ਤਾਂ ਬਾਹਲੀ ਹਕਾਰ ਹੋਇਆ ਪਿਆ ਵੀ ਸਾਡੇ ਤਾਂ ਕਾਰ ਐ ਨਾਲੇ ਹਨਾ, ਨਾਲੇ ਕੋਠੀ ਐ, ਨਾਲੇ ਦੇਖ ਲੈ ਕਹਿੰਦੀ ਹੈ ਕਿ ਭਾਈ ਮੈਂ ਨਹੀਂ ਰੇੜੀ ਦਿੰਦੀ ਕਿ ਤੁਸੀਂ ਸਾਡੇ ਤੋਂ ਰੋਜ਼ ਰੇੜੀ ਮੰਗ ਕੇ ਲੈ ਜਾਂਦੇ ਹੋ, ਤੇ ਰੇੜੀ ਮੈਨੂੰ ਦਿੱਤੀ, ਨਾਲੇ ਮੇਰੀ ਬੇਇੱਜ਼ਤੀ ਕਰੀ ਹੈ ਕਿ ਤੁਹਾਡੇ ਕੋਲ ਤਾਂ ਕੁਛ ਹੈ ਹੀ ਨਹੀਂਗਾ।
ਹਾਂ, ਲੈ ਫਿਰ।
ਉਹ ਤਾਂ ਐਂ ਕਹਿੰਦੀ ਐ, ਬਾਹਲੀ ਚੰਬਲੀ ਪਈ ਐ ਉਹ ਤਾਂ।
ਅੱਛਾ, ਤਾਈ ਨੇ ਰੇੜੀ ਪਿੱਛੇ ਤੇਰੀ ਬੇਇੱਜ਼ਤੀ ਕੀਤੀ ਹੈ। ਨਾ ਆਪ ਤਾਈ ਕੁਛ ਲੈਣ ਨਹੀਂ ਆਉਂਦੀ ਤੇ ਆਪਣਾ ਟਰੈਕਟਰ ਹੁਣ ਜਦੋਂ ਉਹੀ ਗੱਲ ਆ, ਜਦੋਂ ਜ਼ਮੀਨ ਵਾਹੁਣੀ ਹੁੰਦੀ ਮਾੜਾ ਜਿਹਾ ਕਿਤੇ ਵਾਹੁਣਾ ਬੀਜਣਾ ਹੁੰਦਾ, ਤਾਈ ਕੇ ਕਿਹੜਾ ਫੋੜ ਖੜਾ ਹੈਗਾ, ਆਪਣੇ ਟਰੈਕਟਰ ਨਹੀਂ ਵਾਹੁੰਦੀ ਬੀਜਦੀ ਐ, ਤੇਲ ਵੀ ਨਹੀਂ ਪੂਰਾ ਪਾਉਂਦੀ।
ਹੋਰ ਮੈਂ ਉਹ ਦੇਖੀ ਇੱਕ ਤਾਂ ਨਾ ਮੇਰੇ ਨਾ ਮੈਂ ਗੱਲ ਦਿਮਾਗ 'ਚ ਯਾਦ ਹੀ ਨਹੀਂ ਆਉਂਦੀ ਵੀ ਆਪਣਾ ਟਰੈਕਟਰ ਮੰਗਦੀ ਤੇ ਮੈਂ ਉਹਨੂੰ ਉਹਦੀ ਸੁਣਾਉਣ ਦਾ, ਮੇਰੇ ਤਾਂ ਮਗਰੋਂ ਗੱਲਾਂ ਯਾਦ ਆਉਂਦੀਆਂ।
ਹਾਂ ਹਾਂ, ਤੇਰੇ ਵਰਗੇ ਕਿੱਥੇ ਜ਼ਿਆਦਾ ਆਉਂਦੀਆਂ ਹੁੰਦੀਆਂ ਨੇ, ਤੂੰ ਕਿੱਥੇ ਸੁਣਾਈ ਕਰ ਸਕਦਾ ਹੈ?
ਹਾਂ,
ਸੁਣਾਈ ਤਾਂ ਅਸੀਂ ਕਰ ਸਕਦੇ ਹਾਂ ਸੱਸ ਨੂੰ ਆ। ਤੇ ਬੇਬੇ ਕਿੱਧਰ ਗਈ?
ਬੇਬੇ ਨੂੰ ਮੈਂ ਦੱਸਿਆ ਸੀਗਾ, ਬੇਬੇ ਉਧਰ ਹੀ ਗਈ ਐ। ਮੈਂ ਕਿਹਾ ਬੇਬੇ ਰੇਹੜੀ ਤੋਂ ਜਵਾਬ ਦਿੱਤਾ ਤੀ ਮੈਨੂੰ, ਕਹਿੰਦੀ ਮੈਂ ਜਾਣੀ ਆ, ਮੈਂ ਕਰਦੀ ਆ, ਕਹਿੰਦੀ ਦੋ ਹੱਥ ਉਹਦੇ ਨਾਲ।
ਤਾਈ ਕੇ। ਹੁਣ ਦੇਖੀ।
ਹਾਂ,
ਰੇੜੀ ਨਹੀਂ ਤਾਂ ਰੇੜੀ ਲੈ ਕੇ ਆਊ ਬੇਬੇ, ਤੇ ਨਾਲੇ ਉਹਨੂੰ ਦੇ ਕੇ ਉਸ ਮਾਰ ਕੇ ਪਤਾ ਤੂੰ ਦੇਖਦਾ ਜਾਈਂ। ਬੇਬੇ ਤਾਂ ਪੂਰੇ ਉਹਦੇ ਨਾਲ ਦੋ ਹੱਥ ਕਰਦੀ ਐ। ਬੇਬੇ ਦਾ ਤਾਂ ਹੀ ਨਹੀਂ ਪਤਾ ਧੱਕਾ ਮਾਰ ਕੇ ਛੱਟਿਆ ਹੋਵੇ, ਉਹਦੀ ਕੋਈ ਲੱਤ ਬਾਂਹ ਤੋੜ ਦੇ।
ਮੈਨੂੰ ਤਾਂ ਭਾਈ ਜਮੀ ਦਵਾਲ ਨਹੀਂ ਹੈਗੀ, ਬਾਹਲਾ ਪੁੱਠਾ ਬੋਲੀ ਆ ਤਾਈ, ਬਾਹਲੀ ਚੰਬਲੀ ਆ ਭਾਈ।
ਤਾਂ ਵੀ ਹੋਰ ਕਹਿੰਦੀ ਕੀ ਸੀ ਫਿਰ?
ਉਹ ਤਾਂ ਬਾਹਲਾ ਬਾਹਲਾ ਕੁਛ ਬੋਲਦੀ, ਤੇ ਹੁਣ ਜੇ ਮੈਂ ਸਾਰੀਆਂ ਗੱਲਾਂ ਦੱਸਤੀਆਂ ਫਿਰ ਤੁਹਾਡੀ ਬੁੜੀਆਂ ਦੀ ਲੜਾਈ ਨਾ ਵੱਧ ਜੇ ਕਿਤੇ।
ਲੈ ਫਿਰ ਸਾਰੀਆਂ ਗੱਲਾਂ ਕੀ, ਹੁਣ ਜੇ ਦੱਸੇਂਗਾ ਫੇਰ ਹੀ ਪਤਾ ਲੱਗੂ।
ਹਾਂ,
ਹੁਣ ਦੱਸੇ ਤੋਂ ਬਿਨਾਂ ਤਾਂ ਹੁਣ ਤੇਰੇ ਢਿੱਡ ਦਾ ਤਾਂ ਪਤਾ ਨਹੀਂ ਲੱਗਦਾ ਮੈਨੂੰ।
ਨਾਲੇ ਮੈਂ ਤਾਂ ਫਿਰ ਤੈਨੂੰ ਪਤਾ ਤਾਂ ਹੈ ਗੱਲਾਂ ਤਾਂ ਮੈਂ ਪੜ੍ਹੀ ਜਾਂ ਭੁੱਲ ਜਾਂਦਾ ਉਹਦੀ, ਮੇਰੇ ਤਾਂ ਗੱਲ ਵੀ ਨਹੀਂ ਕੋਈ ਯਾਦ ਰਹਿੰਦੀ ਹੁਣ।
ਹਾਂ, ਤੇਰੀ ਯਾਦ ਕਿੱਥੇ ਰਹਿੰਦੀਆਂ ਹੁੰਦੀਆਂ? ਜੇ ਤੇਰੀ ਯਾਦ ਰਹਿੰਦੀਆਂ ਹੁਣ ਅਗਲੇ ਨੂੰ ਸੁਣਾਈ ਨਾ ਕਰਦੇ, ਅਗਲੇ ਨੱਕ ਤੇ ਨਾ ਮਾਰੇ। ਤੂੰ ਤਾਈ ਨੂੰ ਐਂ ਨਾ ਕਹਿ ਦੇਣਾ ਵੀ ਤਾਈ ਤੂੰ ਹਰਾ ਬੀਜਣਾ ਸੀ, ਉਹ ਤੇ ਤੂੰ ਚਰਕਦੇ ਨੇ ਕਹਤਾ ਸੀ ਵੀ ਮੁੰਡੇ ਹਰਾ ਬੀਜ ਕੇ ਆਈ ਸਾਡਾ ਕਿਆਰਾ, ਤੇਲ ਫੇਰ ਪਾ ਦਿਆਂਗੇ।
ਤੂੰ ਐਂ ਕਰ, ਜੇ ਮੌਕੇ ਤੇ ਮੇਰੇ ਗੱਲ ਯਾਦ ਆ ਜਾਂਦੀ ਫਿਰ ਤਾਂ ਮੈਂ ਸੁਣਾ ਦਿੰਦਾ।
ਹਾਂ, ਤੇਰੇ ਨੀ ਮੌਕਾ ਮੂਕਾ ਜ਼ਿਆਦਾ ਆਉਂਦਾ।
ਹਾਂ, ਜੱਬ ਖਾਨਾ ਮੇਰੇ ਤਾਂ ਗੱਲ ਵੀ ਨਹੀਂ ਯਾਦ ਆਉਂਦੀ ਕੋਈ, ਕੀ ਕਰਾਂ ਮੈਂ, ਮੈਂ ਤਾਂ ਭੁਲੱਕੜਾਂਗਾ ਬੜਾ।
ਹਾਂ, ਆਹੋ, ਲੱਕੜ ਤਾਂ ਹੈਗਾ ਹੈ।
ਮੇਰੀ ਗੱਲ ਸੁਣ, ਝੋਲੇ ਤਾਂ ਮੈਂ ਤੋੜ ਦੇਣਾ, ਤੇ ਤੂੰ ਐਂ ਕਰ, ਤੂੰ ਜਾ ਕੇ ਆ, ਜੇ ਰੇਹੜੀ ਦੇ ਦੇ ਮੈਂ ਤਾਂ ਹੁਣ ਇੱਥੇ ਬੈਠਾਂਗਾ।
ਹਾਂ, ਚੌਲੇ ਤਾਂ ਹਜੇ ਛੋਟੇ ਨੇਗੇ, ਚੌਲੇ ਤਾਂ ਹਜੇ ਤੋੜਨ ਵਾਲੇ ਨਹੀਂ ਹੈਗੇ, ਮੈਂ ਤਾਂ ਦੇਖਣ ਆਈ ਸੀ।
ਨਾਲੇ ਮੇਰੀ ਗੱਲ ਸੁਣ ਲੈ, ਭਾਵੇਂ ਤੂੰ ਬੇਬੇ ਨੂੰ ਕਹਿ ਦੀ ਮੈਨੂੰ ਤਾਂ ਹੁਣ ਰੇਹੜੀ ਲੈ ਕੇ ਦਿਓ।
ਦੇਖ ਮੈਂ ਤੈਨੂੰ ਦੱਸਾਂ, ਰੇੜੀ ਵੀ ਲੈ ਦਿਆਂਗੇ ਤੇ ਕੱਲ ਨੂੰ ਨਾ ਤਾਈ ਬਾੜੀ ਚ ਨਾ ਕੇ ਵੜੇ।
ਹਾਂ, ਮੈਂ ਨਹੀਂ ਮੰਗਣ ਜਾਂਦਾ ਕੋਲੇ,
ਕਦੇ ਤਾਂ ਤਾਈ ਮਿਰਚਾਂ ਲੈ ਜਾਂਦੀ ਹੈ ਤੋੜ ਕੇ, ਕਦੇ ਤਾਈ ਹਰੇ ਗੰਢੇ ਪੱਟ ਕੇ ਲੈ ਜਾਂਦੀ ਹੈ, ਕਦੇ ਤਾਈ ਇਹਨਾਂ ਨੂੰ ਚੌਲਿਆਂ ਨੂੰ ਆ ਜਾਂਦੀ ਹੈ। ਕੁੜੇ ਚਾਰ ਕੁ ਚੌਲੇ ਦੇ ਦੇ, ਸਾਡਾ ਮੁੰਡਾ ਨਾ ਕੱਦੂ ਦੀ ਸਬਜ਼ੀ ਨਹੀਂ ਖਾਂਦਾ, ਉਹਦੇ ਖਾਤਰ ਬਣਾਉਣੇ ਆ।
ਆਪ ਤਾਂ ਸਾਰਾ ਦਿਨ ਇੱਥੇ ਹੀ ਤੁਰੀ ਫਿਰਦੀ ਆ ਆਪਣੇ ਆਪ, ਕੋਈ ਚੀਜ਼ ਆਖਦਾ ਮਾਜਨਾ ਨਹੀਂ ਹੈਗਾ ਉਹਦਾ।
ਹਾਂ, ਹੈਂ, ਆਪ ਕੁੱਲ ਚੀਜ਼ ਲੈ ਜਾਂਦੀਆਂ ਤੇ ਆਪਦੇ ਵੇਲੇ ਜਰਕਦੇ ਨੇ ਜਵਾਬ ਦੇਣ ਦੀ ਤਾਈ। ਆ ਗੱਡੀ ਨਾ
ਤੂੰ ਐਂ ਕਰ, ਹੁਣ ਮੈਨੂੰ ਕਬੇੜਾ ਹੋ ਜਾਂਦੀ, ਰੇਹੜੀ ਮੰਗ ਕੇ ਲਿਆ ਕੇ ਦੋ, ਕੋਈ ਦੀ ਹੋਰ ਮੰਗ ਕੇ ਲਿਆ ਕੇ ਦਿਓ ਫਿਰ।
ਨਹੀਂ, ਰੇੜੀ ਤਾਂ ਕੋਈ ਨਹੀਂ, ਜੇ ਤੈਨੂੰ ਕਹਤਾ ਜਦੋਂ ਬੇਬੇ ਗਈ ਆ, ਬੇਬੇ ਰੇੜੀ ਤਾਂ ਲੈ ਕੇ ਆਊਗੀ, ਬੇਬੇ ਐਂ ਤਾਂ ਕਿੱਥੇ ਮੁੜਦੀ ਐ।
ਮੈਂ ਹਰਾ ਕਾਹਤੇ ਲਿਆਵਾਂ ਫਿਰ ਹੁਣ? ਬੇਬੇ ਨੂੰ ਐਂ ਰੇਹੜੀ ਕਿਹੜੇ ਦਊ, ਤੂੰ ਜਾ, ਮੇਰੀ ਗੱਲ
ਮੈਂ ਤਾਈ ਕੇ ਘਰੇ ਦੇਖ ਕੇ ਨਾ ਮੈਂ ਕੀ ਕੁਛ ਹੋਈ ਜਾਂਦਾ।
ਜਾ ਜਾ ਕੇ ਆ ਤੂੰ ਰੇਹੜੀ ਲੈ ਕੇ ਆਈ, ਮੈਂ ਹੁਣ ਕਾਹਤੇ ਲਿਆਉਂਗਾ ਹਰਾ ਫਿਰ ਜਾ ਕੇ?
ਹਾਂ, ਆ ਹੁਣ ਰੇੜੀ ਮੈਥੋਂ ਤਾਂ ਨਹੀਂ ਖਿੱਚੀ ਜਾਣੀ, ਦੇਖੋ ਬੇਬੇ ਤਾਂ ਖਿੱਚ ਲਿਆਊਗੀ, ਬੇਬੇ ਚ ਤਾਂ ਜ਼ੋਰ ਹੈ। ਕੋਈ ਨਹੀਂ, ਮੈਂ ਜਾ ਕੇ ਆਉਣੀ ਆ। ਨਹੀਂ ਮੈਂ ਨਾ ਰਾਜਵੀਰਾ ਦੇ ਪੇਕੀ ਗਈ ਹੋਈ ਹੈ, ਜਦੋਂ ਰਾਜਵੀਰ ਆ ਗਈ ਉਹਨੂੰ ਦੇ ਕੇ ਆਉਂਗੀ ਲਾਂਬਾ ਵੀ ਤੇਰੀ ਸੱਸ ਨੇ ਐ ਕੀਤੀ ਭੈਣੇ ਸਾਡੇ ਨਾਲ।
ਓਏ ਉਹੀ ਜੀ ਰਾਜਵੀਰ ਕਿਹੜਾ ਭਲੀ ਹੈਗੀ, ਤਾਈ ਵਰਗੀ ਰਾਜਵੀਰ ਹੈਗੀ।
ਹਾਂ, ਭਲੀ ਕਿੱਥੇ ਐ, ਉਹ ਰੋਜ਼ ਪੇਕਿਆਂ ਦਾ ਰਹਿੰਦਾ ਉਹਨੂੰ, ਉਹ ਚੱਕਦੀ ਐ ਝੋਲਾ ਪੇਕੀ ਬਾਈ ਦੇ, ਉਹਨੂੰ ਹੋਰ ਕੋਈ ਕੰਮ ਹੀ ਨਹੀਂ।
ਹਾਂ, ਪੇਕੀ ਜਾਂਦੀ ਆ ਆਪਦੇ ਪੇਕੀ ਦੇ, ਫਿਰ ਤੈਨੂੰ ਕੀ?
ਆ ਮੈਨੂੰ ਤਾਂ ਕੀ ਹੋਣਾ ਸੀ, ਮੈਨੂੰ ਤਾਂ ਤੁਸੀਂ ਕਿੱਥੇ ਜਾਣ ਦਿੰਦੇ ਹੋ, ਮੈਨੂੰ ਤਾਂ ਸਾਰਾ ਦਿਨ ਤੁਹਾਡੇ ਘਰ ਦੇ ਕੰਮ ਹੀ ਨਹੀਂ ਲੋਟ ਆਉਂਦੇ, ਤਾਂ ਹੀ ਤਾਂ ਫਿਰ ਤੁਹਾਨੂੰ ਤਾਈ ਬੋਲਦੀ ਐ।
ਆਹੋ, ਉਹ
ਆ ਤਾਈ ਤੋਂ ਤਾਂ ਬੁਲਾ ਲੈਂਦੇ ਹੋ, ਗੱਲ ਕਰ ਮੈਨੂੰ ਨਹੀਂ ਬੋਲਣ ਦਿੰਦੇ।
ਆਪਾਂ ਉਹਨਾਂ ਦੇ ਕੀ ਕੀ ਰੀਸਾਂ ਕਰਾਂਗੇ, ਆਪਾਂ ਤੋਂ ਰੀਸਾਂ ਨਹੀਂ ਹੁੰਦੀਆਂ। ਉਹਨਾਂ ਕੋਲ ਤਾਂ ਕਾਰ ਵੀ ਖੜੇ ਪਈ, ਮੈਨੂੰ ਕਾਰ ਲਿਆ ਕੇ ਦਿਓ, ਮੈਨੂੰ ਤਾਂ ਰੇਹੜੀ ਤਾਂ ਲਿਆ ਕੇ ਨਹੀਂ ਦਿੰਦੀਆਂ ਹੈਗੀਆਂ ਮੋਟਰਸਾਈਕਲ ਵਾਲੀ। ਗੱਲਾਂ ਵੱਡੀਆਂ ਵੱਡੀਆਂ ਮਾਰਦੀਆਂ ਨੇਗੀਆਂ ਸੱਸ ਨੂੰ। ਹਾਂ, ਉਹ ਚੱਲ ਮੈਨੂੰ ਜੇ ਹੁਣ ਰੇਹੜੀ ਲਿਆ ਦੇਣ ਤਾਂ ਵਧੀਆ, ਐਂ ਤਾਂ ਮੈਨੂੰ ਲੱਗਦਾ ਵਧੀਆ ਜਵਾਬ ਦਿੱਤਾ ਮੈਂ ਤਾਂ ਕਹਿੰਦਾ ਤਾਈ ਨੇ, ਸਮਾਂ ਦੀ ਮੈਨੂੰ ਨਵੀਂ ਰੇਹੜੀ ਲਿਆ ਕੇ ਦੇ ਦਿਓ, ਬੇਬੇ ਨੇ ਮੈਨੂੰ ਰੇਹੜੀ ਲਿਆ ਕੇ ਨਹੀਂ ਦਿੰਦੀ ਤੀ।
ਬਾਹਲੀ ਗੰਦੀ ਆ ਮਾਇਆ ਤਾਂ, ਧੱਕਾ ਤਾਂ ਦੇਖ ਕਰਦੀ ਚੀਜ਼ ਨੂੰ ਆਏ ਹੱਥ ਪਾ ਲੂਗੀ ਕਿਵੇਂ ਆਪਦੀ ਹੁੰਦੀ ਆ, ਵੀ ਇੰਨੀ ਚੀਜ਼ ਸਾਨੂੰ ਆਪਦੀ ਆ, ਹੋ ਤਾਂ ਆਪਦੀ ਲਿਆਓ ਲਾ ਕੇ ਪੈਸੇ, ਅਸੀਂ ਤਾਂ ਮਸਾਂ ਆਪਦੇ ਪੈਸੇ ਲਾ ਕੇ ਮਸਾਂ ਚੀਜ਼ਾਂ ਬਣਾਈਆਂ ਨੇ, ਇੱਥੇ ਆ ਖੜਦੇ ਨੇ ਮੰਗਤਿਆਂ ਵਾਂਗੂ ਚੀਜ਼ ਨੂੰ ਜਰਕਦੇ ਨੇ।
ਤਾਈ, ਕਿਹਨੂੰ ਕਹਿੰਦੀ ਆ ਮੰਗ ਤੇ?
ਨਹੀਂ, ਮੈਂ ਤਾਂ ਪੁੱਛਣਾ ਆ, ਤੇਰੀ ਸੱਸ ਹੈਗੀ, ਇੱਥੇ ਆ ਕੇ ਰੇੜੀ ਨਾ ਤਾਂ ਇੰਨਾ ਹੱਥ ਪਾਈ ਕਰਕੇ ਗਈ ਐ, ਨਾ ਤਾਂ ਰੇੜੀ ਲੈ ਗਈ ਤੇ ਨਾ ਧੱਕੇ ਮਾਰ ਮਾਰ ਕੇ ਮੈਨੂੰ ਸਿੱਟ ਕੇ ਗਈ ਹੈਗੀ।
ਤਾਈ, ਤੇਰੇ ਨਾਲ ਤਾਂ ਵਧੀਆ ਹੋਈ, ਐਂ ਕਰਨੀ ਸੀ ਮੇਰੀ ਬੇਬੇ ਨੇ ਨਾ। ਜਦੋਂ ਲੈਣ ਆਇਆ ਸੀ ਉਹ ਰੇੜੀ, ਐਡੀ ਕਿੱਡੀ ਕੁ ਗੱਲ ਸੀ, ਉਹਨੇ ਕਿਹੜਾ ਖਾਣੀ ਸੀ ਰੇੜੀ? ਆ 200 ਥੱਬੇ ਹਰੇ ਦੇ ਚੱਕ ਕੇ ਲਿਆਉਣੇ ਸੀ, ਉਹ ਵੀ ਮੈਂ ਸੂਈ ਕਰਕੇ ਲਿਆਉਣਾ ਸੀ। ਅਸੀਂ ਹਰਾ ਅਸੀਂ ਕਿਹੜਾ ਰੋਜ਼ ਹੀ ਲੈ ਕੇ ਆਉਂਦੇ ਆ?
ਕੁੜੇ ਦੋ ਥੱਬੇ ਤਾਂ ਫਿਰ ਅੱਗੇ ਤੁਸੀਂ ਰੋਜ਼ ਹੀ ਲੈ ਕੇ ਜਾਣਾ, ਸਾਰਾ ਸਿਆਲ ਹੋ ਗਿਆ ਜੀ, ਭਰ ਕੇ ਲਿਆਉਣੇ ਆਉਂਦੇ ਜਾਵੀਂ ਦੀ।
ਹਾਂ
ਅਸੀਂ ਕਿਤੇ ਜਵਾਬ ਦਿੱਤਾ? ਅੱਜ ਅਸੀਂ ਇੱਟਾਂ ਪਾਉਣੀਆਂ, ਸਾਡਾ ਦਿਹਾੜੀਆ ਆਉਣਾ ਸੀ।
ਨਾ ਫੇਰ ਕਿਹੜਾ ਰੇੜੀ ਤੁਹਾਡੀ ਥੱਕ ਗਈ ਸਾਰਾ ਸਿਆਲ ਜੇ ਅਸੀਂ ਹਰਾ ਲਿਆਏ, ਐਡੀ ਕਿੱਡੀ ਕੁ ਗੱਲ ਐ। ਮਾਜ ਨਾ ਰੱਖੀਦਾ ਹੁੰਦਾ ਤਾਈ, ਮਾਜ ਨਾ। ਆਪ ਦੇਖ ਲਾ, ਜਦੋਂ ਤੂੰ ਮੈਨੂੰ ਐ ਦੱਸ, ਤੈਂ ਬਾਹਣ ਬਹਾਉਣਾ ਸੀ, ਤੂੰ ਜਰਕ ਨਹੀਂ ਕਹਿਤਾ ਸੀ ਵੀ ਭਾਈ ਸਾਡਾ ਹਰਾ ਬੀਜ ਕੇ ਆਈ ਮੁੰਡਿਆ?
ਮਾਜ ਨਾ ਮਾਜ ਨਾ।
ਜਵਾਬ ਦਿੱਤਾ ਤੈਨੂੰ? ਅਸੀਂ ਕਿਸੇ ਗੱਲ ਤੋਂ ਜਵਾਬ ਦਿੰਨੇ ਆ? ਤੇ ਆਪ ਤਾਈ ਤੂੰ ਧੱਕਾ ਲੱਗ ਜਾਨੀ ਆ ਕਰਨ।
ਨਾ ਫਿਰ ਅਸੀਂ ਕੀ ਜਵਾਬ ਦਿੰਦੇ ਪੁੱਤ ਸਾਨੂੰ? ਆਹ ਗੱਡੀ ਆ ਦੇਖ, ਕਦੋਂ ਤੁਸੀਂ ਕਹਿ ਤੂੰ ਕਹਿ ਦਿੰਦੇ ਆ ਮੇਰੇ ਪੇਕੀ ਜਾਣਾ, ਅਸੀਂ ਸਾਨੂੰ ਅੱਧ ਬੋਲ ਦੇਖ ਗੱਡੀ ਦੇ ਦਿੰਦੇ ਆ, ਤੇ ਕੋਈ ਮੋਟਰਸਾਈਕਲ ਤੁਸੀਂ ਉਹ ਲਾਈ ਜਾਂਦੇ ਹੋਗੇ।
ਆਹੋ ਠੀਕ ਹੈ ਤਾਈ, ਨਹੀਂ ਤਾਂ ਚੀਜ਼ਾਂ ਦੇ ਦੇਣੀ ਐ, ਨਾ ਘਰੇ ਆਇਆਂ ਨੂੰ ਮਿਹਣੇ ਦੇ ਦੇਣੀ ਐ। ਚੰਗੀ ਗੱਲ ਐ ਤੇਰੀ।
ਨਾ ਮੈਂ
ਕੋਈ ਨਹੀਂ, ਸਾਡਾ ਕਿਹੜਾ ਰੱਬ ਵਿੱਚ ਐ, ਸਾਨੂੰ ਵੀ ਰੱਬ ਦਵਾ ਦੂਗਾ। ਜਿੱਦੇ ਅਸੀਂ ਲਿਆਂਦੀਆਂ ਨਾ, ਬੀੜੀ ਲਾ ਦਿਆਂਗੇ ਤੁਹਾਡੀ, ਉਹਨੇ ਵਾਰੀ ਦੇ ਦਿਆਂਗੇ ਤੁਹਾਨੂੰ।
ਨਾ ਦੇਖ ਲੈ ਭਾਈ, ਤੂੰ ਤਾਂ ਨਾ ਜੇ ਤਾਂ ਮੈਂ ਸਾਨੂੰ ਸੁਣਾਤੀ, ਤੂੰ ਤਾਂ ਕਿ ਮੈਨੂੰ ਕਿ ਸਾਨੂੰ ਕਿ ਮਿਹਣੇ ਦਿੰਦੀ ਆ, ਤੇ ਤੂੰ ਨਹੀਂ ਮਿਹਣੇ ਦਿੰਦੇ।
ਹਾਂ ਹਾਂ ਫਿਰ
ਅਸੀਂ ਕਿ ਤੁਹਾਡੀ ਕੇ ਬਾਉਂਦੇ ਬੀਜਦੇ ਆ ਕਿ ਤੇਲ ਕਿ ਕੱਲਾ ਤੇਲ ਹੀ ਪਾਉਣੇ ਆਉਂਗੇ।
ਉਹ ਤਾਂ ਤਾਈ ਜਿਵੇਂ ਕਹਿੰਦੇ ਹੁੰਦੇ ਆ, ਇੱਕ ਹੱਥ ਕਰ ਲਾ ਦੂਜੇ ਭਰ ਲਾ। ਉਹ ਜੇ ਤੂੰ ਬੋਲੀ ਕੁਛ ਉਹਨੂੰ ਰੇੜੀ ਪਿੱਛੇ, ਤਾਂ ਹੀ ਅਸੀਂ ਬੋਲਦੀਆਂ, ਸਾਡਾ ਕਿਹੜਾ ਸਿਰ ਭੰਮਿਆ।
ਕੁੜੇ ਕੁੜੇ
ਨਾਲੇ ਆਪਦਿਆਂ ਬਿਨਾਂ ਤਾਈ ਸਰਦਾ ਨਹੀਂ ਹੁੰਦਾ, ਮੈਂ ਤੈਨੂੰ ਦੱਸਾਂ।
ਕੁੜੇ ਅੱਜ ਹੀ ਜਵਾਬ ਦਿੱਤਾ ਸੀ ਵੀ ਅੱਜ ਸਾਨੂੰ ਰੇੜੀ ਚਾਹੀਦੀ ਸੀ, ਤਾਂ ਜਵਾਬ ਦਿੱਤਾ ਸੀ।
ਹਾਂ ਲੈ
ਤੇ ਉਹ ਤੇਰੇ ਵਾਲੀ ਸੱਸ ਚੜੀ ਚੜਾਈ ਆ ਗਈ ਤੇ ਇੱਥੇ ਦੇਖ ਲੈ ਕੀ ਜਲੂਸ ਕੱਢ ਕੇ ਗਈ ਹੈਗੀ।
ਤੇ ਫੇਰ ਹੁਣ ਜਲੂਸ ਨਾ ਕੱਢੇ ਤਾਂ ਹੋਰ ਕੀ ਕਰੇ? ਜਦੋਂ ਸਿੱਧੀ ਰਿਹਾ ਉਸ ਨਾਲ ਤੂੰ ਦਿੰਦੀ ਨਹੀਂ, ਧੱਕੇ ਨਾਲ ਲਿਜਾਣੀ ਪੈਂਦੀ ਹੈ ਫਿਰ।
ਉਹ ਥੋੜੀ ਤਾਂ
ਐ ਕਰੀ ਤਾਈ, ਹੁਣ ਚਲੋ ਰੇੜੀ ਦੀ ਤਾਂ ਛੱਡ ਪਰੇ ਗੱਲ, ਆ ਚਰਖਾ ਜਿਹਾ ਕਾਹਦੇ ਹੱਥ ਕੱਢੀ ਬੈਠੀ ਆਂ ਤੂੰ?
ਇਹ ਤਾਂ ਮੈਂ ਸੂਤ ਨੂੰ ਵੜ ਦਿੰਨੀ ਆ, ਮੰਜੇ ਬਣਵਾਏ ਆ ਸੀ ਤੇ ਉਹ ਸੂਟ ਉਹ ਕਰਕੇ ਨਵਾਂ ਤੇ ਫੇਰ ਰੰਗ ਕੇ ਫਿਰ ਮੈਂ ਤਾਂ ਘਰੇ ਭਰੂੰਗੀ।
ਚਲ ਐ ਕਰ ਤਾਈ, ਦੇ ਲੈ, 2 ਦਿਨਾਂ ਚ ਬਟਾ ਦੇ ਲੇਂਗੀ, ਪਰਸੋਂ ਨੂੰ ਚਰਖਾ ਮੈਂ ਲੈ ਕੇ ਜਾਊਂਗੀ।
ਕਿਉਂ?
ਲੈ ਕਿਉਂ ਕੀ, ਮੇਰੀ ਬੇਬੇ ਵੀ ਬਟਾ ਦੇ ਦੂਗੀ ਸੂਤ ਨੂੰ। ਸਾਡੇ ਤਾਂ ਨਾ ਜਿਹੜੇ ਦਰੀਆਂ ਵਾਲੇ ਗੋਲੇ ਸੀ, ਐਡੇ ਐਡੇ ਗੋਲੇ, ਦੋ ਬੋਰੀਆਂ ਭਰੀਆਂ ਪਈਆਂ। ਤੈਨੂੰ ਪਤਾ ਹੀ ਹੈ ਹੁਣ ਦਰੀਆਂ ਕੌਣ ਬੁਣਦਾ ਹੈਗਾ, ਤੇ ਹੁਣ ਸੂਤ ਨੂੰ ਬਟਾ ਦੇਵਾਂਗੇ।
ਤੇ ਸਾਡੇ ਤਾਂ ਫਿਰ 20 ਕਿੱਲੋ ਪੱਕਾ ਸੂਤ ਆ, ਦੇਖ ਕਿੰਨੇ ਦਿਨਾਂ ਚ ਪਤਾ ਬਾਹ ਵੱਟ ਦੇਊਂਗੀ, ਫਿਰ ਮੈਂ ਮੇਲ ਲੂੰਗੀ।
ਦੇਖ ਤਾਈ, ਹਾਂ ਹਾਂ, ਇਹ ਗੱਲਾਂ ਤੇਰੀਆਂ ਤੈਨੂੰ ਮਰਵਾਉਂਦੀਆਂ। ਜਦੋਂ ਤੂੰ ਚਰਖੇ ਤੋਂ ਜਵਾਬ ਦਿੱਤਾ, ਮੇਰੀ ਸੱਸ ਫਿਰ ਚਰਖੇ ਨਾਲ ਵੀ ਧੱਕਾ ਕਰੂਗੀ, ਫਿਰ ਧੱਕੇ ਨਹੀਂ ਲੈ ਕੇ ਜਾਣਾ ਪਊ।
ਧੱਕਾ ਕਿਉਂ ਕਰੂਗੀ? ਮੇਰਾ ਚਰਖਾ ਮੇਰੇ ਪੇਕਿਆਂ ਨੇ ਦਿੱਤਾ, ਤੇਰੀ ਬੇਬੇ ਨੇ ਕੀ ਪੇਕਿਆਂ ਨੇ ਦਿੱਤਾ? ਧੱਕੇ ਵਾਲੀ ਕੀ ਗੱਲ ਹੈ ਚਰਖੇ 'ਚ ਇਹ ਚ?
ਨਹੀਂ ਜੇ ਤੇਰੇ ਪੇਕਿਆਂ ਨੇ ਦਿੱਤਾ, ਐਡੀ ਕਿੱਡੀ ਕੁ ਗੱਲ ਐ, ਫਿਰ ਵਰਤਣ ਨੂੰ ਦਿੰਦੇ ਹੁੰਦੇ ਆ ਪੇਕੇ ਚੀਜ਼, ਪੇਕੇ ਤਾਂ ਨਹੀਂ ਦਿੰਦੇ ਹੁੰਦੇ ਵੀ ਆਂਢ ਗੁਆਂਢ ਨਾਲ ਬੈਰ ਪਾ ਲਈ।
ਨਾ ਫਿਰ ਹੁਣ ਲੋਕਾਂ ਦੀ ਤੜਵਾਈ ਜਾਣੀਆਂ ਨੇ ਚੀਜ਼ਾਂ ਮੈਂ ਸਾਰੀਆਂ। ਉਹ ਤੁਹਾਡੀ ਤਾਂ ਹੋਗਾ ਸੋਟੀ ਨਾ
ਨਾ ਟੁੱਟਣ ਨੂੰ ਤੇਰੇ ਚਰਖੇ ਦੇ ਤੇਰੇ ਦੇ ਸਿਉਣਾ ਲੱਗਿਆ ਵੀ ਅਸੀਂ ਸਿਉਣਾ ਲਾ ਦਾਂਗੇ।
ਨਹੀਂ ਸਿਆੜਾ ਲੱਗਿਆ ਭਾਈ, ਕਿਸੇ ਦਾ ਹੋਰ ਫੜ ਲਿਓ।
ਹਾਂ ਹਾਂ
ਦੇਖ ਲਈ ਮੈਂ ਮੇਰੇ ਦਾ ਕੰਨ ਖਾਣਾ ਥੋੜੀ ਤਾਂ ਉਹ ਗੱਲ ਹੈ ਕਿ ਨਾਲੇ ਦਾਲ ਦਿੱਤੀ ਕਿ ਨਾਲੇ ਕੁੱਡਰ ਕਹਾਇਆ, ਨਾਲੇ ਚੀਜ਼ਾਂ ਲੈ ਜਾਂਦੇ, ਨਾਲੇ ਹਜੇ ਤੁਸੀਂ ਸਿਉਣੇ ਪਰਖਦੀਆਂ ਹੋਗੀਆਂ।
ਤੇ ਆ ਫਿਰ ਚਰਖਾ ਹੀ ਆ, ਫਿਰ ਲੱਕੜੀ ਐ, ਜੇ ਲੱਕੜ ਦਾ ਅਸੀਂ ਲੈ ਜਾਂਗੇ 2 ਦਿਨ, ਐਡੀ ਕਿੱਡੀ ਕੁ ਗੱਲ ਐ। ਨਾਲੇ ਉਹੀ ਗੱਲ, ਇਹ ਤਾਂ ਪੁਰਾਣੀਆਂ ਚੀਜ਼ਾਂ ਹੁਣ ਕਿਸੇ ਕਿਸੇ ਦੇ ਘਰੇ ਰਹਿ ਗਈਆਂ। ਨਹੀਂ ਮੇਰੀ ਬੇਬੇ ਨੇ ਤਾਂ ਨਾ ਉਹੀ ਛੱਡਤਾ, ਭੋ ਦੇ ਭਾ ਛੱਡਤਾ ਚਰਖਾ। ਮੇਰੀ ਬੇਬੇ ਦਾ ਤਾਂ ਬਾਹਲਾ ਸੋਹਣਾ ਸੀ, ਆ ਤੇਰਾ ਚਰਖਾ ਤਾਂ ਕੁਛ ਵੀ ਨਹੀਂ ਉਹਦੇ ਸਾਹਮਣੇ।
ਅੱਛਾ, ਨਾਲੇ ਮੇਰੇ ਚਰਖਾ ਕੁਛ ਨਹੀਂ, ਨਾਲੇ ਕਹਿੰਦੀਆਂ ਅਸੀਂ ਬਟਾ ਦੇਵਾਂਗੇ।
ਹਾਂ,
ਜੇ ਨਹੀਂ ਕੁਛ ਤੇ ਨਹੀਂ ਸੋਹਣਾ ਤਾਂ ਫੇਰ ਭਾਈ ਕਿਤੇ ਹੋਰ ਮੰਗ ਲਿਓ, ਫੇਰ ਨਵਾਂ ਕਰਾ ਲਓ, ਉਹ ਤੇ ਬਟਾ ਦੇ ਲਿਓ ਜੇ ਨਹੀਂ ਕੁਛ।
ਕੋਈ ਨਹੀਂ ਤਾਈ, ਐ ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ। ਚਰਖਾ ਤਾਂ ਅਸੀਂ ਤੇਰੀ ਲੈ ਕੇ ਜਾਵਾਂਗੇ, ਜੇ ਤਾਂ ਸਿੱਧੀ ਮੱਤ ਨਾ ਦੇ ਤਾਂ ਠੀਕ ਹੈ, ਨਹੀਂ ਤਾਂ ਫਿਰ ਸੱਸ ਨੂੰ ਅਸੀਂ ਧੱਕੇ ਨਾਲ ਤਾਂ ਲਈ ਜਾਵਾਂਗੇ। ਉਹ ਤੂੰ ਦੇਖ ਲੈ ਕਿਵੇਂ ਦੇਣਾ ਫਿਰ।
ਧੱਕਾ ਤਾਂ ਸਾਨੂੰ ਕਰਨਾ ਉਹੀ ਆਉਂਦਾਗਾ।
ਧੱਕਾ ਤਾਂ ਫਿਰ ਭਾਈ ਸਾਨੂੰ ਆਉਂਦਾ ਹੈ, ਕਰਨਾ ਪੈਂਦਾ, ਸਰਦਾ ਨਹੀਂ।
ਹਾਂ, ਉਹ ਤੇਰੀ ਸੱਸ ਮੱਲੋ ਮੱਲੀ ਆ ਕੇ ਉਹੀ ਚੁੰਬੜ ਜਾਂਦੀ ਆ, ਬਿਨਾਂ ਬਿਨਾਂ ਗਲਤ ਲੜਾਈਆਂ ਕਰਦੀ ਆ ਕੇ।
ਹਾਂ, ਆ ਜੇ ਮੇਰੀ ਸੱਸ ਨਾ ਚਿੰਬੜੇ ਨਾ, ਮੇਰੀ ਸੱਸ ਨੂੰ ਤਾਂ ਕੋਈ ਬਾਰ ਮੂਰ ਦੀ ਨਾ ਲੰਘਣ ਦੇਵੇ, ਤਾਂ ਹੀ ਤਾਂ ਮੇਰੀ ਸੱਸ ਧੱਕਾ ਕਰਦੀ ਹੈ, ਤਾਂ ਹੀ ਮੇਰੀ ਸੱਸ ਦੀ ਸਾਰੇ ਪਿੰਡ 'ਚ ਚੱਲਦੀ ਹੈ।
ਆ ਮੈਨੂੰ
ਗਾਂ ਨੂੰ ਤੂੰ ਦੇਖਦੀ ਜਾਈਂ, ਸਰਪੰਚੀ ਲਊਗੀ ਮੇਰੀ ਸੱਸ, ਸਰਪੰਚੀ, ਸਰਪੰਚਣੀ ਬਣਾਵਾਂਗੇ ਪਿੰਡ ਦੀ।
ਵਾਖਰੂ ਸਰਪੰਚੀ ਕਰਕੇ ਫਿਰ ਤਾਂ ਮੈਨੂੰ ਲੱਗਦਾ ਸਾਰੇ ਪਿੰਡ ਨਾਲ ਹੀ ਉਹ ਤਾਂ ਲੜਾਈਆਂ ਇੱਕ ਦੂਜੇ ਨੂੰ ਲਵਾ ਦਿਆ ਕਰੂਗੀ।
ਹਾਂ ਹਾਂ, ਲੈ ਹੋਰ ਕਿਉਂ ਮੇਰੇ ਵਾਲੀ ਸੱਸ ਕਿਤੇ ਲੜਾਈ ਕਰਾਉਂਦੀ ਫਿਰਦੀ ਐ? ਆ ਤੇਰੀ ਨੂੰਹ ਕੀ ਲੜਾਈ ਨਹੀਂ ਕਰਾਉਂਦੀ? ਤੇਰੀ ਨੂੰਹ ਨੇ ਕਿੰਨੀ ਲੜਾਈ ਕਰਾਈ ਸੀ ਗਵਾਂਢੀਆਂ ਦੀ ਮਾੜੀ ਜਿਹੀ ਲੁੱਤੀ ਲਾ ਕੇ।
ਨਾ ਮੇਰੀ ਨੂੰਹ ਨਹੀਂ ਸੀ ਘਰੇ, ਤਾਂ ਹੀ ਤਾਂ ਆ ਕੇ ਤੇਰੀ ਸੱਸ ਚੁੰਬੜ ਗਈ ਵੀ ਕਹਦੀ ਆ ਕੱਲੀ ਹੈਗੀ ਘਰੇ ਬੁੜੀ, ਤਾਂ ਹੀ ਹੱਥੋਂ ਪਾਈ ਹੋਈ ਮੇਰੇ ਨਾਲ।
ਹਾਂ,
ਉਹ ਮੇਰੀ ਨੂੰਹ ਉਹਦੇ ਪੇਕੀ ਗਈ ਹੋਈ ਆ ਰਾਜਵੀਰ।
ਅੱਛਾ, ਆ ਤੇਰੀ ਨੂੰਹ ਨੂੰ ਹੋਰ ਕੋਈ ਕੰਮ ਹੀ ਨਹੀਂ ਚੱਕਦੀ ਐ, ਝੋਲਾ ਪੇਕੀ ਜਾ ਵੜਦੀ ਐ ਤੀਏ ਦਿਨ, ਉਹ ਤਾਂ ਪੇਕਿਆਂ ਦੀ ਨਹੀਂ ਸਮਝਦਾ, ਆ ਤੈਨੂੰ ਛੱਡੀ ਰੱਖਦੀ ਐ ਘਰੇ।
ਜੇ ਮੇਰੀ ਨੂੰਹ ਘਰੇ, ਜੇ ਮੇਰੀ ਨੂੰਹ ਘਰੇ ਹੁੰਦੀ ਨਾ,
ਤੂੰ ਤਾਂ ਆਪਦੀ ਨੂੰਹ ਨੂੰ ਨੌਕਰਾਣੀ ਤੇ ਆਈਆਂ, ਨੌਕਰਾਣੀ ਕੰਮ ਵਾਲੀ।
ਚਲੋ ਕੋਈ ਨਾ ਭਾਈ, ਮੈਂ ਤਾਂ ਨੌਕਰਾਣੀ ਚੰਗੀ ਹੈਗੀ, ਜਦ ਜਵਾਕੜੀ ਨੇ ਪੇਕੀ ਜਾਣਾ ਹੀ ਹੈ।
ਹਾਂ ਹਾਂ ਹੋ, ਆ ਦੇਖ ਲੈ ਤਾਈ, ਮੈਂ ਦੇਖ ਲਾ, ਮੈਂ ਇੱਕ ਦਿਨ ਵੀ ਨਹੀਂ ਆਦੇ ਪੇਕੀ ਗਈ, ਆਦੀ ਸੱਸ ਦੇ ਮੂਹਰੇ ਮੂਹਰੇ ਸਾਰਾ ਕੰਮ ਕਰਦੀ ਆ। ਆ ਤੇਰੀ ਨੂੰਹ ਨੇ ਕਦੇ ਡੱਕਾ ਨਹੀਂ ਤੋੜਿਆ।
ਤੇਰੀ ਸੱਸ ਤੈਨੂੰ ਜਾਣ ਨਹੀਂ ਦਿੰਦੀ, ਖਰਾਬ ਵਾਲੀ ਐ। ਮੈਂ ਤਾਂ ਕੋਈ ਨਹੀਂ, ਮੈਂ ਤਾਂ ਕਿੱਦੇ ਕਹਦੇ ਮਿਲ ਕੇ ਆਉਣਾ, ਮੈਂ ਤਾਂ ਉਹਦੀ ਤੋਰ ਦਿੰਨੀ ਐ।
ਕੋਈ ਖਰਾਬ ਨਹੀਂ ਮੇਰੀ ਸੱਸ, ਤੈਨੂੰ ਐ ਵੀ ਉਂਗਲਾਂ ਲਾ ਕੇ ਸੱਸ ਨੂੰ ਸਾਨੂੰ ਲੜਵਾ ਦਿਆਂ। ਮੇਰੀ ਸੱਸ ਤਾਂ ਨਾ ਚੀਜ਼ਾਂ ਧੱਕੇ ਨਾਲ ਲਿਆ ਲਿਆ ਦੇ ਦਿੰਦੀ ਹੈ ਘਰੇ ਬੈਠਿਆਂ ਨੂੰ, ਲੋੜ ਨਹੀਂ ਪੈਂਦੀ।
ਅੱਛਾ,
ਹੁਣ ਤੂੰ ਦੇਖਦੀ ਜਾਈਂ, ਜੋ ਚਰਖੇ ਪਿੱਛੇ ਧੱਕਾ ਹੋਇਆ ਨਾ, ਫੇਰ ਨਾ ਮੂੰਹ ਜਾ ਹੋਰੂ ਕਰੀ।
ਨਹੀਂ ਬਾਖਰੂ ਨੀ ਸੱਸ ਨੂੰ ਆ। ਮੈਂ ਤਾਂ ਆਖਦੀ ਸੀ ਉਹ ਗੱਲ ਪਿਆਲੇ ਧੀਏ ਬਾਗੀ ਆ ਉਹਦੇ ਸੱਸ ਦੇ। ਮੈਂ ਕੀ ਕਹਿੰਦੀ ਸੀ ਵੀ ਮਾਇਆ ਖਰਾਬ ਐ, ਇਹ ਉਦੋਂ ਵੀ ਜਮਾ ਦੋ ਰੱਤੀਆਂ ਉੱਤੋਂ ਦੀ ਐ। ਲੜਾਈ ਮਟਿਆਉਣੀ ਤਾਂ ਕੀ ਐ, ਸੌਕਾ ਵੱਧ ਪਵਾਉਂਦੀ ਐ ਕਲੇਸ਼। ਕਹਿੰਦੀ ਹੁਣ ਚਰਖਾ ਲੈ ਕੇ ਜਾਊ, ਲੈ ਹੁਣ ਚਰਖੇ ਤੇ ਅੱਕ ਤੇ ਧਰ ਲਈ, ਕਿੱਥੋਂ ਮੈਂ ਬਾਹਰ ਕੱਢਤਾ।
ਲੈ ਤਾਈ ਕੇ ਕੁਮਾਰੀ ਫੜਾਈ, ਇੱਕ ਦਿਨ ਮੰਗਦੀ ਤੀ ਵਿਚਾਰੀ। ਤਾਈ, ਆ ਸਬਜ਼ੀ ਨਾਲੇ ਕੁਮਾਰ ਲੈ ਕੇ ਆਇਆ ਤੀ।
ਹਾਂ ਪੁੱਤ, ਲਿਆ ਪੁੱਤ ਵੀ ਲਿਆ, ਇਹ ਤਾਂ ਬਾਹਲੀ ਵਧੀਆ ਬਣੂਗੀ ਸਬਜ਼ੀ, ਨਾਲੇ ਚੰਗੀ ਹੁੰਦੀ ਆ ਕਹਿੰਦੇ ਇਹਦੀ ਸਬਜ਼ੀ ਤਾਂ ਬਣਾਈ ਹੋਈ।
ਤਾਈ, ਮੈਂ ਤਾਂ ਨਾ ਚਰਖਾ ਲੈਣਾ ਆਇਆ ਤੀਗਾ, ਹਰਪ੍ਰੀਤ ਨੇ ਚਰਖਾ ਮੰਗਾਇਆ ਤੀ ਤੁਹਾਡਾ।
ਮੈਂ ਪੁੱਤ ਉਹੀ ਗੱਲ ਹੋ ਗਈ ਤੁਹਾਡੀ ਤਾਂ ਕਿ ਪਿੰਡ ਵੱਜਿਆ ਨਹੀਂ ਕਿ ਮੰਗ ਤੇ ਪਹਿਲਾਂ ਚੱਲ ਪਏ। ਹਜੇ ਮੈਂ ਤਾਂ ਅੱਜ ਹੀ ਚਲਾਇਆ, ਅੱਜ ਹੀ ਤੁਸੀਂ ਚਰਖੇ ਨੂੰ ਆ ਗਏ। ਪਹਿਲਾਂ ਹਰਪ੍ਰੀਤ ਦੇਖ ਕੇ ਗਈ ਹੈਗੀ।
ਉਹ ਤਾਈ, ਮੇਰੀ ਗੱਲ ਸੁਣ ਲੈ, ਸੋਨੂੰ ਤਾਂ ਨਾ ਬੁੜੀਆਂ ਨੂੰ ਮਾੜੀ ਮਾੜੀ ਗੱਲ ਦੀ ਰੀਸ ਹੋ ਜਾਂਦੀ ਹੈ। ਪਰ ਤੂੰ ਚਰਖਾ ਕੱਢ ਲਿਆ ਤੀਗਾ, ਉਹਨੂੰ ਆਇਆ ਹੈਗਾ ਮੈਂ ਵੀ ਚਰਖੇ ਦੇ ਪਤਾ ਨਹੀਂ ਕੀ ਕਰਨਾ ਤੀਗਾ। ਉਹ ਕਹਿੰਦਾ ਮੇਰੀ ਗੱਲ ਸੁਣ ਲੈ, ਹਰਪ੍ਰੀਤ ਨੇ ਕਿਹੜਾ ਚਰਖਾ ਬਾਹਲਾ ਚ ਚਲਾਉਣਾ ਤਾਈ, ਪਤਾ ਨਹੀਂ ਇੱਕ ਦਿਨ ਪਤਾ ਨਹੀਂ ਦੋ ਦਿਨ, ਫਿਰ ਤੂੰ ਆਪਦਾ ਲੈ ਆਈ।
ਵੇ ਪੁੱਤ ਸਾਡੇ ਨਾ ਕੋਈ ਨਾ 10-15 ਕਿਲੋ ਸੂਟ ਆ, ਮੈਂ ਮੰਜੇ ਬਣਵਾਏ ਆ ਲੋਹੇ ਦੇ, ਤੇ ਮੈਂ ਉਹ ਚ ਪਾਉਣਾ ਸੂਟ। ਕੋਈ ਨਾ ਉਦੋਂ ਮਗਰੋਂ ਭਾਵੇਂ 2 ਮਹੀਨੇ ਰੱਖ ਲਿਓ।
ਉਹ ਤਾਂ ਤਾਈ ਗੱਲ ਤੇਰੀ ਠੀਕ ਆ, ਚੱਲ ਐ ਤਾਂ ਤੇਰੀ ਤਾਈ ਤੇਰਾ ਚਰਖਾ, ਹੁਣ ਮੇਰਾ ਕਿਹੜਾ ਕੋਈ ਜ਼ੋਰ ਹੈ, ਤੇ ਉਹ ਕਿਹਾ ਦੀ ਹਰਪ੍ਰੀਤ ਨੇ।
ਨਾ ਚੱਲ ਕੋਈ ਨਾ, ਫਿਰ ਆਂਦਾ ਮੈਂ ਹਰਪ੍ਰੀਤ ਨੂੰ ਵੀ ਆਖਿਆ ਸੀ ਵੀ ਕੋਈ ਨਾ ਲੈ ਜਾਓ, ਮੈਂ ਸੂਤ ਨੂੰ ਵੜ ਦੇ ਲਾਂ ਤੇ ਆ ਬਸ ਮੈਂ 10 ਦਿਨਾਂ ਚ ਦੇ ਲੂੰਗੀ। ਫਿਰ ਭਾਵੇਂ ਦੀ ਤੁਸੀਂ 2 ਮਹੀਨੇ ਭਾਵੇਂ 3 ਮਹੀਨੇ ਰੱਖ ਲਿਓ, ਮੈਂ ਕੀ ਕਰਾਉਣਾ ਹੈ।
ਤਾਈ ਮੇਰੀ ਗੱਲ ਸੁਣ ਲੈ, ਜੇ ਸਾਡੇ ਕੋਲੇ ਕੋਈ ਚੀਜ਼ ਹੈ ਨਹੀਂ, ਅਸੀਂ ਤੇਰੇ ਫੇਰ ਹੀ ਮਿਹਣੇ ਚੱਲਦੇ ਆ ਹਨਾ।
ਵੇ ਪੁੱਤ ਉਹ ਤਾਂ ਠੀਕ ਹੈ ਜੇ ਉਹ ਤਾਂ ਕੋਈ ਨਾ ਭਾਈ, ਪਰਮਾਤਮਾ ਸੋਨੂੰ ਵੀ ਕੋਈ ਨਾ ਸਾਰੀਆਂ ਚੀਜ਼ਾਂ ਦਵਾ ਦੂ।
ਕੋਈ ਗੱਲ ਨਹੀਂ, ਅਸੀਂ ਵੀ ਲਿਆਵਾਂਗੇ।
ਸਾਰੀਆਂ ਤਾਂ ਚੀਜ਼ਾਂ ਆਪਣੇ ਕਿਸੇ ਦੇ ਵੀ ਨਹੀਂ ਪੁੱਤ ਘਰੇ ਹੁੰਦੀਆਂ।
ਹਾਂ, ਇਹ ਤਾਂ ਚੱਲ ਕਿਸੇ ਨੂੰ ਕੋਈ ਛੋਟੀ ਵੱਡੀ ਚੀਜ਼ ਦੀ ਲੋੜ ਤਾਂ ਸਭ ਤੋਂ ਹੀ ਪੈ ਜਾਂਦੀ ਹੁੰਦੀ ਹੈ।
ਸਭ ਨੂੰ ਪੈਂਦੀ ਆ ਪੁੱਤ, ਇਹ ਤਾਂ ਪਰਮਾਤਮਾ ਛੋਟੀਆਂ ਵੱਡੀਆਂ ਚੀਜ਼ਾਂ ਸਭ ਨੂੰ ਆਪਦੇ ਘਰੇ ਦੇਵੇ, ਕਾਹਨੂੰ ਐਵੇਂ ਕਿਸੇ ਦੇ ਹੱਥਾਂ ਕੰਨੀ ਚਕਾਵੇ। ਹੈਂ,
ਹਾਂ ਤਾਈ, ਹੁਣ ਫਿਰ ਦੱਸ ਕਿਵੇਂ ਕਰਨਾ ਹੈਗਾ, ਚਰਖਾ ਜਾਂ ਮੈਂ ਲੈ ਜਾਂਦੇ ਆਂ ਕਿ ਨਾ?
ਦੇਖ ਲੈ ਭਾਈ, ਉਹ ਤਾਂ ਫਿਰ ਮੈਨੂੰ ਹਜੇ ਚਰਖਾ ਚਾਹੀਦਾ, ਮੈਂ ਤਾਂ ਕਹਿੰਦੀ ਆ ਬਸ ਮੈਂ 10 ਦਿਨਾਂ ਚ ਵਿਹਲਾ ਕਰ ਦੂੰ।
ਚੱਲ ਕੋਈ ਗੱਲ ਨਹੀਂ, ਫਿਰ ਤੂੰ ਐਂ ਕਰ, ਤੂੰ ਰੱਖ ਲੈ, ਜੇ ਤੇਰਾ ਚਰਖੇ ਦਾ ਕੰਮ ਨਿਬੜ ਗਿਆ ਫਿਰ ਤੂੰ ਹਰਪ੍ਰੀਤ ਨੂੰ ਆਪ ਹੀ ਫੜਾਈ ਜਾਂ ਕਹੀ ਦੀ ਸੁਨੇਹਾ ਲਾ ਦੇ।
ਹਾਂ ਚੱਲ ਕੋਈ ਨਾ, ਤੇ ਤੂੰ ਬਹਿ ਜਾ, ਫਿਰ ਮੈਂ ਚਾਹ ਬਣਾ ਕੇ ਲਿਆਉਣੀ ਆ।
ਹਾਂ, ਤੂੰ ਐਂ ਕਰ ਤੇ ਆਪਦਾ ਕੁਮਾਰ ਜਿਹਾ ਲੈ ਜਾ, ਖਰਾਬ ਨਾ ਹੋ ਜੇ, ਸਬਜ਼ੀ ਵਾਲੀ ਵਧੀਆ ਉਹ ਕੁਮਾਰ ਤੀ, ਦੂਜਾ ਖੱਟਾ ਕੁਮਾਰ ਤੀ।
ਲਿਆ ਭਾਈ ਲਿਆ। ਅੱਛਾ।
ਹਾਂ, ਤੇ ਚਾਹ ਤਾਂ ਮੈਂ ਪੀ ਕੇ ਆਇਆ ਸੀ। ਤਾਈ ਤੂੰ ਐਂ ਕਰ, ਮੇਰੇ ਵਾਸਤੇ ਪਾਣੀ ਦਾ ਗਲਾਸ ਲਿਆ, ਮੈਂ ਤਾਂ ਪਾਣੀ ਪੀਣਾ, ਮੈਂ ਪੈਣਾ 2 ਮਿੰਟ, ਚੱਲ ਇੱਥੇ ਆਰਾਮ,
ਚੰਗਾ, ਪਾਣੀ ਲਿਆਉਣੀ ਆ। ਪੈ ਜਾ ਪੈ ਜਾ ਭਾਈ, ਕੋਈ ਨਾ, ਫਿਰ ਉੱਥੇ ਅੰਦਰ ਪੈ ਜਾਂਦਾ ਭਾਈ ਏਸੀ ਚ।
ਮੈਂ ਕਹਿੰਦਾ ਇੱਥੇ ਹੀ ਆਰਾਮ ਕਰ ਲੈਣਾ, ਆਪਾਂ ਵੀ ਚੱਲਦੀ ਤੀ।
ਓਹੋ ਲੈ ਇੱਥੇ ਗਰਮੀ ਆ ਵੇ ਪੁੱਤ।
ਲੈ ਤਾਈ ਤਾਂ ਬਾਗੀ, ਤਾਈ ਵੀ ਆਪਦੇ ਨੇ ਬਾਹਲੀ ਹੁਸ਼ਿਆਰ ਕਹਾਉਂਦੀ ਤੀ ਵੀ ਮੈਂ ਨਹੀਂ ਚਰਖਾ ਦਿੰਦੀ। ਆ ਕੁਮਾਰ ਜਿਹਾ ਮੈਂ ਤੇਰੇ ਵਾਸਤੇ ਐਂ ਨਹੀਂ ਲੈ ਕੇ ਆਇਆ ਸੀਗਾ, ਐਂ ਲੈ ਕੇ ਤੇ ਆਈ। ਮੈਂ ਕਿਹਾ ਧਰਨ ਗਈ ਨਾ, ਕਹਿੰਦੇ ਨਹੀਂ ਚਾਹ ਲੈ, ਮੈਂ ਚਾਹ ਨੂੰ ਦੇ ਤੂੰ ਪਾਣੀ ਲਿਆ ਤਾਈ। ਮੈਂ ਚਰਖਾ ਇਹਦਾ ਹੁਣ ਪਰ ਮੈਂ ਲਈ ਜਾਣਾ, ਨਿਮੇੜੀ ਦਿੰਦਾ ਜੀ ਤਾਂ ਗੱਲ। ਇੱਕ ਤਾਂ ਮੈਨੂੰ ਚੱਕਣਾ ਨਹੀਂ ਆਉਂਦਾ ਹੈਗਾ, ਕਿਵੇਂ ਚੱਕਾਂ ਕਿਵੇਂ ਇਹਨੂੰ ਮੈਂ ਐਂ ਰੋੜ ਨਾ ਲਵਾਂ, ਤਾਂ ਰੁੜਦਾ ਹੀ ਵਧੀਆ ਹਨਾ, ਗੜੀਰਾ ਜਿਹਾ ਵਧੀਆ ਲੈ, ਐਂ ਲੈ ਜਾਣੇ ਰੋੜ ਕੇ ਹਨਾ। ਤਾਈ ਤਾਂ ਲੈ ਵਿਚਾਰੀ ਚਾਹ ਚੂ ਬਣਾਉਣ ਲੱਗ ਗਈ। ਤਾਈ ਦਾ ਚਰਖਾ ਕਹਿੰਦੀ ਮੈਂ ਦਿੰਦੀ ਨਹੀਂ ਹੈਗੀ, ਹਜੇ ਤਾਂ 8-10 ਦਿਨਾਂ ਦਾ ਕੰਮ ਪਿਆ ਮੇਰਾ। ਤਾਈ ਕੰਮ ਕੁੰਮ ਤਾਂ ਹੁਣ ਤੇਰੇ ਕਰਦੀ ਰਹੀ, ਚਰਖਾ ਤਾਂ ਗਿਆ ਹੁਣ, ਚਰਖੇ ਨੂੰ ਤਾਂ ਗੇੜੇ ਖਵਾ ਤੇ ਲੈ। ਲੈ ਤਾਈ ਵਿਚਾਰੀ ਚਰਖਾ ਭਾਲਦੀ ਫਿਰੂਗੀ, ਚਰਖਾ ਹੁਣ ਕਿੱਥੇ, ਚਰਖਾ ਤਾਂ ਹੁਣ ਤੈਨੂੰ ਪਤਾ ਹੀ ਹੈ ਮੇਰੇ ਹੱਥ ਲੱਗ ਗਿਆ ਤਾਂ ਵੱਡੀਆਂ ਵੱਡੀਆਂ ਚੀਜ਼ਾਂ ਚੱਕ ਕੇ ਲੈ ਜਾਣਾ ਮੈਂ ਤਾਂ, ਚਰਖਾ ਹੀ ਇਹਦਾ ਗੱਲ ਹੀ ਕੁਛ ਨਹੀਂ ਹੈਗੀ।